ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਪਰਮਾਨ ਨੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਦਾ ਦੌਰਾ ਕੀਤਾ ਅਤੇ ਚੱਲ ਰਹੀ ਕਣਕ ਦੀ ਖਰੀਦ ਦਾ ਜਾਇਜ਼ਾ ਲਿਆ ਉਹਨਾਂ ਸਮੂਹ ਖਰੀਦ ਏਜੰਸੀਆਂ ਨੂੰ ਹਦਾਇਤ ਕੀਤੀ ਕਿ ਮੰਡੀਆਂ ਵਿੱਚ ਕਿਸਾਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਅੱਜ ਮੰਡੀਆਂ ਆਣ ਦਾ ਪਰਪਸ ਇਹ ਹੈ ਕਿ ਇਸ ਵੇਲੇ ਪ੍ਰੋਕਿਊਰਮੈਂਟ ਜਿਹੜੀ ਕਣਕ ਦੀ ਆ ਉਹ ਚੱਲ ਰਹੀ ਹੈ ਤੇ ਇੱਥੇ ਮੇਰਾ ਆਣ ਦਾ ਪਰਪਸ ਹੈ ਇਹ ਦੇਖਣਾ ਕਿ ਪ੍ਰੋਕਿਊਰਮੈਂਟ ਠੀਕ ਚੱਲ ਰਹੀ ਹੈ ਕਿਸਾਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ ਓਵਰ ਆਲ ਸਟੇਟ ਦੀ ਪੋਜੀਸ਼ਨ ਇਹ ਹੈ ਕਿ ਅਸੀਂ 132 ਲੱਖ ਐਮਟੀ ਦੀ ਕਣਕ ਮੰਡੀਆਂ ਚਾਣ ਦੀ ਆਸ ਕਰ ਰਹੇ ਹਾਂ ਕੱਲ ਸ਼ਾਮ ਤੱਕ ਉਸ ਤੋਂ ਅੱਧੀ ਕਣਕ ਮਹਾਰਾਜ ਦੀਆਂ ਮੰਡੀਆਂ ਚ 66 ਲੱਖ ਐਮਟੀ ਆ ਚੁੱਕੀ ਹੈ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਉਸ ਤੋਂ 99 ਲੱਖ ਐਮਟੀ 99 ਪ੍ਰਤੀਸ਼ਤ ਰਫਲੀ 40 ਲੱਖ ਐਮਟੀ ਦੀ ਖਰੀਦ ਵੀ ਅਸੀਂ ਕਰ ਚੁੱਕੇ ਹਾਂ ਤੇ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਇਹ ਹੈ ਕਿ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਜਿਹੜਾ ਵੀ ਕਿਸਾਨ ਮੰਡੀ ਦੇ ਵਿੱਚ ਫਸਲ ਲੈ ਕੇ ਆਂਦਾ ਹੈ ਉਹਦੀ 48 ਘੰਟੇ ਦੇ ਅੰਦਰ ਅੰਦਰ ਪੇਮੈਂਟ ਹੋ ਜਾਏ ਰਫਲੀ 900 ਕਰੋੜ ਦੀ ਪੇਮੈਂਟ ਡਿਊ ਸੀਗੀ ਉਹਦੇ ਮੁਕਾਬਲੇ ਉਹ 2000 ਕਰੋੜ ਰੁਪਏ ਵੱਧ ਦੀ ਪੇਮੈਂਟ ਅਸੀਂ ਕਰ ਚੁੱਕੇ ਹਾਂ ਯਾਨੀ ਕਿ ਕਈ ਕਿਸਾਨਾਂ ਨੂੰ ਤਾਂ 48 ਘਟੇ ਤੋਂ ਪਹਿਲਾਂ ਦੀ ਵੀ ਅਸੀਂ ਅਦਾਇਗੀ ਕਰਤੀ ਹੈ ਇੱਥੇ ਤੁਹਾਡੇ ਨਾਲ ਮੈਂ ਮੰਡੀ ਦੇ ਵਿੱਚ ਵੀ ਜ਼ਿੰਮੇਦਾਰਾਂ ਤੋਂ ਪੁੱਛਿਆ ਜਿਨ੍ਹਾਂ ਦੀ ਅੱਜ ਸਵੇਰੇ 7-8 ਵਜੇ ਫਸਲ ਲਿਆਂਦੀ ਹੈ ਉਹਨਾਂ ਦੀ ਵੀ ਇਸ ਵੇਲੇ 1:30 ਵਜੇ ਬੁਲੀ ਹੋ ਗਈ ਹੈ ਤੇ ਆਪਾਂ ਹਾਕ ਮਾਰ ਕੇ ਪੁੱਛਿਆ ਕੋਈ ਵੀ ਕਿਸਾਨ ਨਹੀਂ ਆਇਆ ਜਾਨੀ ਸੀ ਜਿਹੜਾ ਕੱਲ ਫਸਲ ਲਿਆ ਹੋਇਆ ਪਰਸੋ ਫਸਲ ਲਿਆ ਹੋਇਆ ਯਾਨੀ ਕਿ ਕੱਲ ਦੇ ਜਿੰਨੇ ਵੀ ਕਿਸਾਨ ਸੀ ਸਾਰਿਆਂ ਦੀ ਫਸਲ ਤੁਲਗੀ ਹੈ ਖਰੀਦੀ ਗਈ ਹੈ ਤੁਲਗੀਆ ਤੇ ਕਿਸਾਨ ਖਾਰਗ ਹੋ ਗਿਆ ਉਹਨੂੰ ਘਰ ਜਾਏਗਾ ਉੱਥੇ ਉਹਦੇ ਜਦ ਪੇਮੈਂਟ ਪਵੇਗੀ 48 ਘੰਟੇ ਦੇ ਅੰਦਰ ਅੰਦਰ ਉਹਨੂੰ ਮੈਸੇਜ ਆ ਜਾਏਗਾ ਤੋਂ ਅਸੀਂ ਯਕੀਨੀ ਬਣਾ ਰਹੇ ਹਾਂ ਸਾਰੇ ਰਾਜ ਦੇ ਡੀਸੀਜ਼ ਔਨ देयर ਟੂਰਸ ਨੇ ਕਿ ਕਿਸੇ ਵੀ ਤਰ੍ਹਾਂ ਦੀ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਏ ਜਿਸ ਤਰ੍ਹਾਂ ਇਸ ਵੀਕ ਨੂੰ ਪੀਕ ਤੇ ਮੈਨ ਨਜ਼ਰ ਆ ਰਿਹਾ ਕਿ ਇਸ ਵਾਰ ਜਿਹੜਾ ਇੱਕ ਹਫਤਾ ਗਲਾਟਾਉਣ ਦੀ ਸੰਭਾਵਨਾ ਉਸ ਨੂੰ ਲੈ ਕੇ ਅਰੇਂਜਮੈਂਟ ਹੈ ਅ ਇਸ ਵੇਲੇ ਇਸ ਸਾਲ ਤੁਸੀਂ ਜਾਣਦੇ ਹੋ ਕਿ ਬਾਰਿਸ਼ਾਂ ਹੋਣ ਕਰਕੇ ਸ਼ੁਰੂ ਦੇ ਵਿੱਚ ਕਣਕ ਦੀ ਮੰਡੀਆਂ ਦੇ ਵਿੱਚ آمد ਨਹੀਂ ਹੋਈ ਅਸੀਂ ਜਿਹੜਾ ਪਿਛਲਾ ਰਿਕਾਰਡ ਦੇਖਿਆ ਹੈ ਮੈਕਸਿਮ 7.5 ਤੋਂ 8 ਲੱਖ ਐਮਟੀ ਰਾਜ ਦੀ ਮੈਂ ਟੋਟਲ ਜੇ ਗੱਲ ਕਰਾਂ ਮੰਡੀਆਂ ਦੇ ਵਿੱਚ ਕਣਕ ਪੀਕ ਆਈ ਸੀ ਜਦ ਵੀ ਆਈ ਸੀ ਇਸ ਸਾਲ ਉਹ ਪੀਕ ਕਿਉਂਕਿ ਡਿਲੇ ਹੋ ਗਈ بارش ਕਰਕੇ ਫਾਰਮਰਜ਼ ਨੇ ਕਿਸਾਨਾਂ ਨੇ ਫਟਾਫਟ ਫਸਲ ਲਿਆਂਦੀ ਪਿਛਲੇ 3-4 ਦਿਨਾਂ ਸਾਢੇ 12 ਲੱਖ ਦੀ ਪੀਕ ਟੱਚ ਕੀਤੀ ਹੈ ਬਟ ਜਿਵੇਂ ਮੈਂ ਪਹਿਲਾਂ ਕਿਹਾ ਕਿ ਹਟਿਆ ਕਿਸਾਨ ਦਾ ਮਤਲਬ ਤਾਂ ਉਹਦੀ ਫਸਲ ਦੀ ਸਾਫ ਸਫਾਈ ਤੇ ਖਰੀਦ ਤੇ ਉਹਦੀ ਤੁਲਾਈ ਤੱਕ ਹੈਗਾ ਉਸ ਤੋਂ ਬਾਅਦ ਕਿਸਾਨ ਫਰਕ ਹੈ ਉਸ ਤੋਂ ਬਾਅਦ ਸਾਡੀ ਪ੍ਰੋਕਿਊਰਮੈਂਟ ਏਜੰਸੀ ਤੇ ਆੜਤੀਆਂ ਦੀ ਜ਼ਿੰਮੇਵਾਰੀ ਹੈ ਤੋਂ ਜਿੱਥੇ ਤੱਕ ਖਰੀਦ ਹੈ ਮੈਂ ਤੁਹਾਨੂੰ ਦੱਸਿਆ 99% ਅਸੀਂ ਖਰੀਦ ਕਰ ਰਹੇ ਹਾਂ ਕਰ ਚੁੱਕੇ ਹਾਂ ਜਿਹੜਾ ਮਾਲ ਆ ਰਿਹਾ ਸੇਮ ਡੇ ਕੋਸ਼ਿਸ਼ ਹੈ ਖਰੀਦ ਹੋ ਜਾਏ ਜਿਹੜੀ ਪੇਮੈਂਟ ਹੈ ਉਹ 100% ਦੇ ਬਜਾਏ ਸਾਡੀ 115% ਚੱਲ ਰਹੀ ਹੈ ਲਿਫਟਿੰਗ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਲਿਫਟਿੰਗ ਦੀ ਪਿਛਲੇ ਸਾਲਾਂ ਦੀ ਪੀਕ 4.5 ਲੱਖ ਐਮਟੀਸੀ ਅਸੀਂ ਸਾਰੇ ਰਿਸੋਰਸਸ ਲਗਾ ਕੇ ਹਾਲਾਂਕਿ ਲੇਬਰ ਬਿਹਾਰ ਵਗੈਰਾ ਤੋਂ ਇਸ ਵੇਲੇ ਘਟ ਹੈ 5.5 ਲੱਖ ਕੱਲ ਡਿਫਟਿੰਗ ਅਚੀਵ ਕਰ ਲਈ ਹੈ ਸਾਡਾ ਟਾਰਗੇਟ ਹੈ ਅੱਜ ਕੱਲ ਚ ਉਹਨੂੰ 6.5 ਲੱਖ ਲੈ ਜਾਵਾਂਗੇ ਤੋਂ ਸਾਰੇ ਆਪਰੇਸ਼ਨਸ ਬਹੁਤ ਸੁਮੂਦਲੀ ਚੱਲ ਰਹੇ ਨੇ ਹਰ ਡੇਲੀ ਜਾਂ ਹਰ ਦੂਸਰੇ ਦਿਨ ਮੈਂ ਡਿਸੀਜਨਲ ਮਾਨੀਟਰ ਕਰ ਰਹੇ ਹਾਂ ਡੀਸੀਸ ਆਪਣਾ ਸਾਰੀਆਂ ਏਜੰਸੀਆਂ ਨਾਲ ਮਾਨੀਟਰ ਕਰ ਰਹੇ ਨੇ ਮੰਡੀ ਵੰਡੀ ਦਾ ਦੌਰਾ ਕਰ ਰਹੇ ਨੇ ਸਾਰੇ ਅਫਸਰ ਤੋਂ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ ਰਸਲੀ 4 ਲੱਖ ਕਿਸਾਨਾਂ ਦੇ ਖਾਤੇ ਦੇ ਵਿੱਚ ਅੱਜ ਤੱਕ ਪੇਮੈਂਟ ਵੀ ਜਾ ਚੁੱਕੀ ਹੈ ਇਸ ਤਰ੍ਹਾਂ ਬੰਪਰ ਝਾੜ ਇਸ ਵਾਰ ਗਿਆ ਜਾ ਰਿਹਾ ਹੈ ਕੋਈ ਉਮੀਦ ਹੈ ਕਿ ਜਿਹੜਾ ਕਾਰਗਰ ਤੋਂ ਜ਼ਿਆਦਾ ਫਸਲਾਸਣ ਉਹ ਦੇਖ ਰਹੇ ਹਾਂ ਤੁਹਾਡੇ ਸਾਹਮਣੇ ਜਦ ਜ਼ਿੰਮੇਵਾਰਾਂ ਨਾਲ ਗੱਲ ਹੋਈ ਕੁਝ ਦਾ ਝਾੜ ਥੋੜਾ ਵਧਾ ਹੈ ਕਿਸੇ ਦਾ ਝਾੜ ਥੋੜਾ ਘਟ ਹੈ ਕ੍ਰੌਪ ਕਟਿੰਗ ਐਕਸਪੈਰੀਮੈਂਟ ਐਗਰੀਕਲਚਰ ਮੈਗਮਾ ਤੇ ਪੀਏਯੂ ਕਰ ਰਹੇ ਨੇ ਜਿੰਨੀ ਵੀ ਫਸਲ ਮੰਡੀਆਂ ਦੇ ਵਿੱਚ ਆਏਗੀ ਸਰਕਾਰ ਉਹਦਾ ਦਾਣਾ-ਦਾਣਾ ਚੱਕੇਗੀ ਥੈਂਕ ਯੂ ਥੈਂਕ ਯੂ